ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਝੋਨਾ ਆਪਣਾ ਚੌਦਾਂ ਸੌ ਇੱਕ ਮੁੱਛਲ, ਜਿਸ ਦੀਆਂ ਲਗਾਤਾਰ ਕਾਫੀ ਵੀਡੀਓ ਆਪਾਂ ਅਪਲੋਡ ਕੀਤੀਆਂ ਗਈਆਂ। ਤੇ ਆਪਾਂ ਇੱਕ ਕਿੱਲੇ ਤੇ ਲੈਂਬੜਾ ਦੀ ਸਪਰੇਅ ਕੀਤੀ ਸੀਗੀ। ਬਹੁਤ ਸਾਰੇ ਸੱਜਣ ਮਿੱਤਰ ਕਹਿੰਦੇ ਆ ਵੀ ਲੈਂਬੜਾ ਵੀ ਮਿੱਤਰ ਕੀੜਿਆਂ ਨੂੰ ਖਤਮ ਕਰ ਦਿੰਦਾ, ਮਾਰ ਦਿੰਦਾ ਹੈਗਾ। ਬਾਕੀ ਆਪਾਂ ਪਹਿਲੀ ਵਾਰ ਵਰਤੀ ਸੀਗੀ, ਚਰੀ ਵਾਸਤੇ ਲਿਆਏ ਸੀ, ਇਸ ਲਈ ਪਹਿਲੀ ਵਾਰੀ ਵਰਤੀ, ਆਪਾਂ ਨੂੰ ਤਾਂ ਪਤਾ ਵੀ ਨਹੀਂ ਸੀ। ਉਸ ਇੱਕ ਕਿੱਲੇ 'ਚ ਕਰੀ ਹੈ। ਦੱਸਿਓ ਵੀ ਲੈਂਬੜਾ ਵਾਕਈ ਮਿੱਤਰ ਕੀੜਿਆਂ ਨੂੰ ਮਾਰ ਦਿੰਦਾ, ਜਿਹੜੇ ਸਮਝ ਲਓ ਵੀ ਜਾਲਾ ਬਣਿਆ ਹੁੰਦਾ ਜਾਂ ਵਿੱਚ ਕੁਛ ਹੋਰ ਹੁੰਦਾ ਹੈ। ਅਤੇ ਗੱਲ ਕਰੀਏ ਆਪਾਂ ਆਪਣੇ ਝੋਨੇ ਦੀ, ਵਿੱਚ ਯੂਰੀਆ ਆਪਾਂ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਹੀ ਸਤਾਈ ਅਠਾਈ ਦਿਨਾਂ ਤੱਕ ਹੀ ਪੂਰੀ ਕਰਤੀ ਸੀਗੀ। ਉਸ ਦੀ ਵਜ੍ਹਾ ਆਹ ਜਿਹੜੀ ਥੱਲੇ ਪਰਾਲੀ ਬਣ ਰਹੀ ਹੈ, ਦੇਖ ਲਓ। ਇਹ ਜਿਹੜੀ ਲੇਟ ਯੂਰੀਆ ਆਪਾਂ ਲੈ ਜਾਂਦੇ ਹਾਂ, ਉਹ ਇਸ ਵਜ੍ਹਾ ਕਰਕੇ ਹੀ ਬਣਦੀ ਹੈਗੀ। ਕਈ ਮੁੱਛਲ 'ਚ ਹਜੇ ਵੀ ਯੂਰੀਆ ਪਾਈ ਜਾ ਰਹੇ ਹੈ। ਕੋਈ ਗੁੱਠ ਨੀਵੀਂ ਰਹਿ ਜਾਂਦੀ ਤਾਂ ਅਗਲਾ ਕਹਿ ਦਿੰਦਾ ਵੀ ਕੋਈ ਨਾ ਕੋਈ ਪੈਕਟ ਲਿਆ ਕੇ ਪਾ ਦਿੰਦੇ ਹਾਂ, ਕੋਈ ਨਾ ਕੋਈ ਪ੍ਰੋਟੈਕਟ ਪਾ ਦਈਏ। ਜ਼ਿਆਦਾ ਫਾਲਤੂ ਯੂਰੀਆ ਬਿਮਾਰੀ ਦਾ ਘਰ ਹੀ ਹੈ ਲਗਭਗ। ਜਿੰਨੀ ਯੂਰੀਆ ਪਾਣੀ ਹੈ ਤੁਸੀਂ ਘੱਟੋ ਘੱਟ ਸਤਾਈ ਅਠਾਈ ਤੀਹ ਦਿਨਾਂ ਤੱਕ, ਜਿੰਨੀ ਜਲਦੀ ਪੂਰੀ ਹੋ ਜੇ ਤਾਂ ਵਧੀਆ ਗੱਲ ਹੈ, ਥੱਲੇ ਪਰਾਲ ਨਹੀਂ ਬਣਦਾ। ਕਦੇ ਦੇਖ ਲਿਓ ਅਜਮਾ ਕੇ ਵੀ ਜਿੱਥੇ ਪਰਾਲ, ਜਿੱਥੇ ਯੂਰੀਆ ਵੱਧ ਪਈ ਹੋਊਗੀ ਉੱਥੇ ਪਰਾਲ ਜ਼ਰੂਰ ਬਣੂਗਾ, ਥੱਲੇ ਬਣੂਗਾ ਵੀ ਕਾਫੀ ਮਾਤਰਾ 'ਚ। ਮੁੱਛਲ ਝੋਨੇ ਦਾ ਤਾਂ ਇਹ ਹਾਲ ਹੋ ਜਾਂਦਾ ਵੀ ਵਿੱਚ ਬਾਅਦ 'ਚ ਤੁਰਿਆ ਵੀ ਨਹੀਂ ਜਾਂਦਾ ਸਪਰੇਅ ਕਰਨ ਵੇਲੇ। ਅਤੇ ਸਪਰੇਅ ਆਪਾਂ ਇਹ ਸੱਠ ਦਿਨਾਂ ਦੇ ਲਗਭਗ, ਕੋਈ ਤਿਤਲੀ ਵਗੈਰਾ ਤਾਂ ਵੇਖ ਨਹੀਂ ਰਹੀ ਵਿੱਚ ਭਮੱਕੜ। ਪੰਜਾਹ ਦਿਨਾਂ ਦੇ ਨੇੜੇ ਹੋ ਗਿਆ ਝੋਨਾ ਮੁੱਛਲ। ਅਤੇ ਦੇਖੋ ਹੁਣ ਵੀ ਜਦੋਂ ਤੱਕ ਜੇ ਮੀਂਹ ਪੈ ਜੇ ਤਾਂ ਬਾਹਲੀ ਵਧੀਆ ਗੱਲ ਹੈ, ਪਰ ਕਿਤੇ ਕਿਤੇ ਪੱਤਾ ਲਪੇਟ ਦਿਖਾਈ ਦੇ ਰਹੀ ਹੈ। ਦੇਖੋ, ਆ ਦੇਖੋ ਜਿਵੇਂ ਇਸ ਦੇ ਵਿੱਚ ਦੇਖੀ ਖੋਲ੍ਹ ਕੇ ਵਿੱਚ ਆਂਡੇ ਦਿੱਤੇ ਹੋਏ ਨੇ, ਆ ਦੇਖ ਲਓ। ਇਹ ਕਿਤੇ ਕਿਤੇ ਕਿਸੇ ਕਿਸੇ ਪੱਤੇ ਨੂੰ ਹੈ, ਜਿਵੇਂ ਅੱਜ ਸਪੀਡ ਨਾਲ ਹਵਾ ਚੱਲ ਰਹੀ ਸੀ, ਜੇ ਵਿੱਚ ਮੀਂਹ ਪੈ ਜਾਂਦਾ ਤਾਂ ਬਹੁਤ ਵਧੀਆ ਗੱਲ ਸੀ। ਪਰ ਫਿਰ ਵੀ ਸਪਰੇਅ ਤਾਂ ਜ਼ਰੂਰੀ ਲਾਜ਼ਮੀ ਹੈ, ਆਪਣੀ ਫਸਲ ਚੈੱਕ ਕਰਦੇ ਰਿਹਾ ਕਰੋ। ਧੰਨਵਾਦ ਵੀਡੀਓ ਦੇਖਣ ਲਈ।